ਮਾਰਕਸਵਾਦੀ ਕਮਿਊਨਿਸਟ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
CPIM ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। RMPI ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਇਨਕਲਾਬੀ ਮਾਰਕਸਵਾਦੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਮਰਾਜੀ ਕਾਰਪੋਰੇਟੀ ਫਿਰਕੂ ਫਾਸ਼ੀਵਾਦੀ ਗੱਠਜੋੜ ਮਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੰਵਿਧਾਨ ਬਚਾਓ, ਪੰਜਾਬ ਬਚਾਓ, ਦੇਸ਼ ਬਚਾਓ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਇਨਕਲਾਬੀ ਮਾਰਕਸਵਾਦੀ ਕਮਿਊਨਿਸਟ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਾਂਜੀ ਵਾਲੀਆ ਜੀ, ਅੱਜ ਤੁਸੀਂ ਵੱਡੀ ਰੈਲੀ ਤੇ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਆ?
ਅੱਜ ਪੰਜਾਬ ਦੇ ਵਿੱਚ ਬਹੁਤ ਹੀ ਮਹਾਨ ਰੈਲੀ ਹੋਈ ਜਾ ਰਹੀ ਹੈ, ਜਿਸ ਦੇ ਵਿੱਚ RMPI ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਧਾਰ ਤੇ ਜਿਹੜੀ ਬਣੀ ਆ, ਉਹ ਪੁੱਡਾ ਗਰਾਊਂਡ ਜਲੰਧਰ ਦੇ ਵਿੱਚ ਹੋ ਰਹੀ ਆ, ਜਿਸ ਦਾ ਮੁੱਖ ਮੰਤਵ ਸੰਵਿਧਾਨ ਬਚਾਓ, ਪੰਜਾਬ ਬਚਾਓ, ਦੇਸ਼ ਬਚਾਓ। ਕਿਉਂਕਿ ਜੋ ਅੱਜ ਭਾਰਤ ਦੀ ਜਿਹੜੀ ਆ ਰਾਜ ਸੱਤਾ ਤੇ ਬੈਠੇ ਕਾਰਪੋਰੇਟ ਘਰਾਣੇ ਆ, ਮੋਦੀ ਸਰਕਾਰ ਆ, ਉਹ ਕਾਰਪੋਰੇਟਾਂ ਨੂੰ ਖੁੱਲ੍ਹੇ ਗੱਫੇ ਦੇ ਰਹੀ ਆ ਤੇ ਜਿਹੜੇ ਮਜ਼ਦੂਰ ਜਮਾਤ ਆ ਉਹਦਾ ਕਚੂਮਰ ਕੱਢ ਰਹੀ ਆ। ਦੂਜੇ ਪਾਸੇ ਸੰਵਿਧਾਨ ਦੇ ਵਿੱਚ ਸੰਵਿਧਾਨ ਦੀ ਸਹੁੰ ਖਾ ਕੇ ਜਿਹੜੇ MP ਬਣੇ ਆ, ਉਹ ਉੱਥੇ ਜਿਹੜੇ ਡਾਕਟਰ ਅੰਬੇਡਕਰ ਤੇ ਹੋਰ ਬੁੱਧੀਜੀਵੀ ਜਿਹੜੇ ਆ, ਜਿਹੜੇ ਲੜਦੇ ਲੋਕੀ ਆ, ਉਹਨਾਂ ਦੇ ਜਿਹੜੇ ਆ, ਜਿਹੜੇ ਬੁੱਤ ਆ ਜਿਹੜੇ ਆ, ਉਹਨਾਂ ਨੂੰ ਤਹਿਸ ਨਹਿਸ ਕਰ ਰਹੀ ਆ ਤੇ ਉਹਨਾਂ ਨੂੰ ਤੋੜ ਰਹੀ ਆ। ਨਾਲ ਦੀ ਨਾਲ ਉੱਥੇ ਸਾਡੇ ਬਹੁਤ ਹੀ ਮਹਾਨ ਜਿਹੜੇ ਆ ਰਹਿਬਰ ਡਾਕਟਰ BR Ambedkar, ਉਹਨਾਂ ਨੂੰ ਅਪਸ਼ਬਦ ਬੋਲ ਕੇ ਉਹ ਕਹਿੰਦੇ ਆ, ਅਮਿਤ ਸ਼ਾਹ ਬੋਲਿਆ ਉੱਥੇ ਵੀ ਤੁਸੀਂ ਡਾਕਟਰ ਅੰਬੇਡਕਰ ਬੋਲੀ ਜਾਣਾ, ਅੰਬੇਡਕਰ, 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 ਸੱਤ ਅੱਠ ਵਾਰੀ ਅੰਬੇਡਕਰ ਉਹਦਾ ਨਾਂ ਲੈ ਕੇ ਕਹਿੰਦੇ ਜੇ ਉਹਨੂੰ ਤੁਸੀਂ ਅੰਬੇਡਕਰ ਹੀ ਜਪੀ ਜਾਂਦੇ ਆ ਤੇ ਜੇ ਇਹਨਾਂ ਕਿਤੇ ਰੱਬ ਦਾ ਨਾਂ ਲਿਆ ਹੁੰਦਾ ਤੁਹਾਡਾ ਪਾਰ ਉਤਾਰਾ ਹੋ ਜਾਣਾ ਸੀ। ਇਹਨਾਂ ਨੂੰ ਇਹ ਨਹੀਂ ਪਤਾ ਝੁੱਡੂਆਂ ਨੂੰ ਵੀ ਜਿਹੜੀ ਸੰਵਿਧਾਨ ਨੂੰ ਬਣਾਉਣ ਵਾਲਾ ਜਿਹੜਾ ਆ ਡਾਕਟਰ BR Ambedkar ਤੇ ਉਹਨਾਂ ਦੀ ਜਿਹੜੀ ਸੋਚ ਦੇ ਧਾਰਨੀ ਆ, ਸੈਕੂਲਰ ਸਟੇਟ ਆ ਜਿਹੜਾ ਇੰਡੀਆ ਆ, ਉਹਦੇ ਵਿੱਚ ਸਾਰੇ ਧਰਮਾਂ ਦੇ ਲੋਕੀ ਆ, ਸਾਰੀਆਂ ਜਾਤਾਂ ਦੇ ਮਾਈਨੋਰਟੀ ਜਿਹੜੀ ਆ ਇੱਥੇ ਹੈਗੀ ਆ। ਇਸ ਕਰਕੇ ਇਹ ਰੈਲੀ ਜਿਹੜੀ ਮਹਾਂ ਰੈਲੀ ਜਿਹੜੀ ਆ, ਖਾਸ ਕਰਕੇ ਜਿਹੜੇ ਕਾਰਪੋਰੇਟ ਅਡਾਨੀ ਅੰਬਾਨੀ ਨੂੰ ਖੁੱਲ੍ਹੇ ਗੱਫੇ ਦੇ ਰਹੀ ਆ ਤੇ ਜਿਹੜੇ ਆ ਆਮ ਮਜ਼ਦੂਰ, ਜਿਹੜੇ ਆਮ ਜਿਹੜੇ ਲੋਕੀ ਆ, ਉਹਨਾਂ ਦਾ ਜਿਹੜਾ ਇੱਥੇ ਜਿਊਣਾ ਦੁੱਭਰ ਹੋ ਰਿਹਾ ਆ। ਜਦੋਂ ਲੋਕੀ ਆਪਣੀ ਰੋਜ਼ਗਾਰ ਦੇ ਲਈ ਜਾਂਦੇ ਆ, ਉਹਨਾਂ ਨੂੰ ਗੋਲੀਆਂ ਦੀ ਬਾਛੜ ਕੀਤੀ ਜਾਂਦੀ ਆ ਤੇ ਨਾਲ ਦੀ ਨਾਲ ਉਹਨਾਂ ਤੇ ਪਰਚੇ ਪਾਏ ਜਾਂਦੇ ਆ, ਚਾਹੇ ਉਹ ਮੁਲਾਜ਼ਮ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਕਿਸਾਨ ਹੋਵੇ। ਕਿਸਾਨਾਂ ਦੇ ਤਿੰਨ ਕਾਲੇ ਕਾਨੂੰਨ, ਜਿਹੜੇ ਹੱਲ ਕਰਕੇ ਉਹ ਦੁਬਾਰਾ ਫਿਰ ਉਹਨਾਂ ਨੂੰ ਆਪਣੇ ਉਹ ਲਾਗੂ ਕਰ ਰਹੇ ਆ। ਇਸ ਕਰਕੇ ਇਹ ਜਿਹੜੀ ਆ ਮਤਲਬ ਜਿਹੜੀ ਮਹਾਨ ਰੈਲੀ ਆ, ਇਹਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਬਹੁਤ ਵੱਡੀ ਮਹਾ ਰੈਲੀ ਜਿਹੜੀ ਦੇ ਵਿੱਚ ਅਸੀਂ ਜਾ ਰਹੇ ਆ, ਜਿਹੜੇ ਪੁੱਡਾ ਗਰਾਊਂਡ ਜਿਹੜੀ ਆ ਆਪਣੇ ਜਲੰਧਰ ਦੇ ਵਿੱਚ। ਇਹਦੇ ਨਾਲ ਹੀ ਧੰਨਵਾਦ, ਮਿਹਰਬਾਨੀ, ਸ਼ੁਕਰੀਆ।